ਕੌਰ ਜੀ।
ਕਿਹੜਾ ਪਿੰਡ ਹੈ ਜੀ?
ਬਾਗੜੀਆਂ ਜੀ।
ਇਹ ਕੀ ਮਤਲਬ ਕਾਰਨ ਆ ਤੁਹਾਡੇ ਘਰ ਢਾਹੇ ਗਏ ਨੇ ਜੀ?
ਪਤਾ ਨਹੀਂ ਜੀ ਕੀ ਕਾਰਨ ਆ, ਸਾਨੂੰ ਆਪ ਨਹੀਂ ਪਤਾ ਲੱਗਿਆ, ਸਾਨੂੰ ਤਾਂ ਅੱਜੇ ਪਤਾ ਲੱਗਿਆ ਸਾਡੇ ਘਰ ਢਾਹੇ ਗਏ ਜਦੋਂ ਜੀ। ਸਾਨੂੰ ਕੋਈ ਹਦਾਇਤ ਨਹੀਂ ਅੱਗੇ ਆਈ ਹੈਗੀ। ਪਹਿਲਾਂ ਕੁਛ ਵੀ ਨਹੀਂ ਆਇਆ ਜੀ, ਸਾਨੂੰ ਕੋਈ ਨੋਟਿਸ ਨਹੀਂ ਆਇਆ, ਕੋਈ ਸਾਨੂੰ ਹਦਾਇਤ ਨਹੀਂ ਆਈ ਜੀ।
ਤੁਹਾਨੂੰ ਪਹਿਲਾਂ ਕੋਈ ਨੋਟਿਸ ਪ੍ਰਸ਼ਾਸਨ ਵੱਲੋਂ?
ਸਾਡਾ ਅੱਜ ਘਰ ਢਾਈ ਸਾਨੂੰ ਪਤਾ ਲੱਗਿਆ ਸਾਡਾ ਘਰ ਢਾਹਿਆ ਗਿਆ ਜੀ।
ਸਾਡੇ ਕੋਲ
ਤੁਹਾਨੂੰ ਐ ਦੱਸਿਆ ਨਹੀਂ ਗਿਆ ਵੀ ਮਤਲਬ ਤੁਸੀਂ ਕਿ ਤੁਹਾਡਾ ਘਰ ਕਿਉਂ ਢਾਹਿਆ ਜਾ ਰਿਹਾ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਦੱਸਿਆ ਹੈਗਾ।
ਕੇਸ ਚੱਲ ਰਿਹਾ ਸਾਡਾ ਘਰ ਤੇ।
ਕੇਸ ਤੇ ਜੀ ਸਾਡੀ।
ਕੀ ਕਿੱਥੇ ਚੱਲਦਾ ਕੇਸ ਇਹ?
ਮੋਹਾਲੀ ਜੀ।
ਮੋਹਾਲੀ ਚੱਲ ਰਿਹਾ ਜੀ ਸਾਡਾ।
ਡਾਇਰੈਕਟਰ ਸਾਹਿਬ ਜੀ।
ਹਾਂਜੀ।
ਕਿੰਨੀ ਤਰੀਕ ਆ ਹੁਣ?
ਇਹ ਅੱਜ ਸਾਡੀ 8ਵੇਂ ਮਹੀਨੇ ਦੀ 20 ਤਰੀਕ ਆ ਜੀ।
ਅੱਛਾ, ਉਹਦੇ ਵਿੱਚ ਹੀ ਮਤਲਬ?
ਹਾਂਜੀ, ਉਹਦੇ ਵਿੱਚ ਸਾਡਾ ਘਰ ਢਾਹਿਆ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਮੰਗ ਜੀ ਸਾਡੇ ਜੀ ਵੀ ਸਾਡਾ ਘਰ ਬਾਰ ਢਾਹਿਆ ਗਿਆ ਜੀ, ਸਾਨੂੰ ਬਸ ਗਰੀਬ ਆ ਜੀ ਅਸੀਂ ਤਾਂ, ਜੋ ਕਰਨਾ ਮੰਗ ਇਨਸਾਫ ਚਾਹੀਦਾ ਜੀ, ਹੋਰ ਸਾਨੂੰ ਕੋਈ ਮੰਗ ਨਹੀਂ ਜੀ। ਨਿੱਕੇ ਨਿੱਕੇ ਬੱਚੇ ਨੇ ਜੀ, ਰੰਡੀ ਤੀਵੀਂ ਆ ਜੀ, ਅੱਗੇ ਕੋਈ ਹੈ ਨਹੀਂ ਕੁਛ ਕਰਨ ਵਾਲਾ।
ਕੁੜੀਆਂ
ਨੇ ਜੀ ਮੇਰੀਆਂ।
ਪਿੰਡ ਹੈ ਜੀ?
ਬਾਗੜੀਆਂ।
ਅੱਜ ਜਿਹੜੇ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਵੱਲੋਂ ਬਾਗੜੀਆਂ ਦੇ ਵਿੱਚ ਪੀਲਾ ਪੰਜਾ ਚਲਾਇਆ ਗਿਆ, ਲੋਕਾਂ ਦੇ ਕੁਝ ਲੋਕਾਂ ਦੇ ਘਰ ਢਾਹੇ ਗਏ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਗਰੀਬ ਬੰਦੇ ਹਾਂ ਜੀ, ਕੁਛ ਕਰਦੇ ਨਹੀਂ ਧਰਦੇ ਨਹੀਂ, ਬੱਚੇ ਮੇਰੇ ਬਾਹਰ ਗਏ ਹੋਏ ਨੇ ਜੀ, ਮੈਂ ਧੱਕੇ ਨਾਲ ਜੀ ਸਾਡਾ ਧੱਕਾ ਹੋਇਆ ਸਾਡੇ ਨਾਲ।
ਇਹ ਤੋਂ ਅੱਗੇ ਤੁਸੀਂ ਕੀ ਕਰੋਗੇ? ਤੁਹਾਡਾ ਧੱਕਾ ਹੋਇਆ ਕਿ ਕੋਰਟ
ਸਾਡਾ ਜੀ ਇਨਸਾਫ ਹੋਣਾ ਚਾਹੀਦਾ।
ਕੋਰਟ 'ਚ ਜਾਓਗੇ, ਕੀ ਕਰੋਗੇ?
ਅਸੀਂ ਜਾਵਾਂਗੇ ਜੀ, ਅਸੀਂ ਜਿੱਥੇ ਤੱਕ ਸੱਚ ਜਾਇਆ ਜਾਊਗਾ।
ਤੁਹਾਨੂੰ ਆਪਣੇ ਆਪ ਇਹ ਜਿਹੜੀ ਨਜਾਇਜ਼ ਉਸਾਰੀ ਇਹਨਾਂ ਨੇ ਸ਼ੋਅ ਕੀਤੀ ਹੈ, ਤਾਂ ਹੁਣ ਲਈ ਕੋਈ ਪਹਿਲਾਂ ਨੋਟਿਸ ਆਇਆ?
ਨਾ ਜੀ, ਸਾਡੇ ਕੋਲ ਕੋਈ ਨਹੀਂ ਆਇਆ।
ਕੋਈ ਤੁਹਾਨੂੰ ਪਹਿਲਾਂ ਆਗਾਹ ਨਹੀਂ ਕੀਤਾ ਗਿਆ?
ਨਾ ਜੀ ਨਾ, ਇੱਕ ਦਿਨ ਪਹਿਲਾਂ ਆਏ ਤੇ ਜੀ, ਕੱਲ੍ਹ ਆਏ ਤੇ ਅਸੀਂ ਕਿਹਾ ਜੀ ਅਸੀਂ ਕੋਈ ਨਹੀਂ ਜੀ ਦਸਤਖਤ ਕਰਨੇ ਦਾ, ਸਾਨੇ ਕਿਹੜਾ ਤੇ ਚਿੱਟਾ ਵੇਚਦੇ ਹਾਂ, ਸਾਡਾ ਆਪਣੇ ਹਕਾਰ ਦਿੱਤੇ ਜੀ, ਕੋਈ ਸਾਨੂੰ ਨੋਟਿਸ ਨਹੀਂ ਆਇਆ।
ਕੋਈ ਲਿਖਤੀ ਕੋਈ ਲਿਖਤੀ ਰੂਪ 'ਚ ਕਿਸੇ ਨੂੰ ਆਇਆ?
ਨਹੀਂ ਜੀ ਆਇਆ ਨਹੀਂ, ਕੋਈ ਨਹੀਂ ਆਇਆ ਸਾਨੂੰ। ਸਾਨੂੰ ਤਾਂ ਜੀ ਧੱਕਾ ਹੋਇਆ ਸਾਡੇ ਨਾਲ। ਇਹ ਤਾਂ ਜੀ ਕੋਈ ਸਾਡੀ ਸਰਕਾਰ ਨਾਲ ਲੜਾਈ ਨਹੀਂ ਤੀ, ਕੋਈ ਸਾਡੀ ਕਿਸੇ ਨਾਲ ਤੀ, ਦੁਸ਼ਮਣੀ ਕੱਢੀ ਆ ਜੀ ਪੰਚਾਇਤ ਨੇ।
ਪੰਚਾਇਤ ਜੀ, ਪਿੰਡ
ਹਾਂ ਜੀ, ਉਲਟਾ ਪਿੰਡ ਨੇ ਜੀ, ਪਿੰਡ।
ਕਿਹਨੇ ਕਿਹਨੇ ਕੱਢੀ?
ਪੰਚਾਇਤ ਦੇ ਉਲਟ ਹੋਣ ਦਾ ਕੀ ਕਾਰਨ ਹੈ ਜੀ, ਕੀ ਗੱਲ ਹੋ ਗਈ?
ਕੀ ਪਤਾ ਜੀ, ਸਾਮਲਾਟ ਵਿੱਘਾ ਵਿੱਘਾ, ਦੋ ਦੋ ਵਿੱਘੇ, ਚਾਰ ਚਾਰ ਵਿੱਘੇ ਰੋਕੀ ਬੈਠੇ ਨੇ। ਸਾਡੇ ਕੋਲ ਕਿਹੜੇ ਜੀ ਜ਼ਿਆਦੇ ਆ, ਸਾਡੇ ਕੋਲ ਤਾਂ ਵਿਸਵਾ ਵਿਸਵਾ ਜੀ, ਦੋ ਦੋ ਵਿਸਵੇ ਆ। ਆਹ ਸਾਰੇ ਪਿੰਡ ਕੋਲੇ ਆ ਜੀ, ਵਾਢਿਓ ਨਾ ਪਿੰਡ 'ਚ ਸਾਰੇ ਪਿੰਡ 'ਚ ਆ ਜੀ, ਉਹਨਾਂ ਨੂੰ ਵੀ ਮਾੜਾ ਮੋਟਾ ਜੀ ਜਿਵੇਂ ਸਾਡੇ ਤੇ ਹੋਇਆ ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ ਆ।
ਢਹਿਣਾ ਚਾਹੀਦਾ।
ਦੀ ਜਿਹੜੀ ਹੈਗੀ ਉਹ ਲਿਸਟ
ਵੀਡੀਓ ਦਫ਼ਤਰ ਵੱਲੋਂ ਆਈ ਸੀ, ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਹਟਾਉਣ ਵਾਸਤੇ ਅੱਜ ਵਾਰੰਟ ਕਬਜ਼ਾ ਕਾਰਵਾਈ ਕੀਤੀ ਗਈ।
ਯਾਨੀ ਕਿ ਇਹ ਨਜਾਇਜ਼ ਕਬਜ਼ੇ ਵਾਲਿਆਂ ਤੇ ਕੀਤੀ ਜਾ ਰਹੀ ਹੈ?
ਹਾਂਜੀ, ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਹੈਗੇ ਨੇ।
ਠੀਕ ਹੈ। ਨਸ਼ੇ ਨਾਲ ਵੀ ਤਾਲੁਕਾਤ ਹੈਗਾ ਇਹਨਾਂ ਦਾ ਕੋਈ?
ਇਹ ਪੁਲਿਸ ਵਿਭਾਗ ਵੱਲੋਂ ਦੱਸਿਆ ਜਾਊਗਾ ਜੀ, ਇਹਨਾਂ ਨਸ਼ੇ ਨਾਲ ਤਾਲੁਕਾਤ ਨੇ। ਅਸੀਂ ਨਜਾਇਜ਼ ਕਬਜ਼ੇ ਬਾਰੇ ਦੱਸ ਰਹੇ ਹਾਂ।
ਇਹ ਸਾਰੇ ਪਿੰਡਾਂ ਦੇ ਵਿੱਚ ਹੋਊਗਾ ਇਸ ਤਰ੍ਹਾਂ, ਜਿੱਥੇ ਜਿੱਥੇ ਵੀ ਨਜਾਇਜ਼ ਕਬਜ਼ੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਪ੍ਰਸ਼ਾਸਨ ਇਸ ਗੱਲ ਤੇ ਪੂਰਾ ਉਹ ਗੌਰ ਕਰ ਰਿਹਾ, ਸਾਰੇ ਨਜਾਇਜ਼ ਕਬਜ਼ੇ ਬਾਰੇ ਕਰ।
ਇਹ ਕਿੰਨੀ ਕੁ ਦੇਰ ਦੇ ਵਿੱਚ ਹੋ ਜੂ ਸਰ? ਕਿਉਂਕਿ ਆਪਾਂ ਦੇਖਦੇ ਹਾਂ ਆਮ ਲਿੰਕ ਸੜਕਾਂ ਤੇ ਵੀ ਲੋਕਾਂ ਦੇ ਕਬਜ਼ੇ ਨੇ, ਲੰਘਣ ਲੱਗਿਆਂ ਨੂੰ ਬੜੀ ਲੋਕਾਂ ਨੂੰ ਦਿੱਕਤ ਆਉਂਦੀ ਆ, ਤੇ ਉੱਥੇ ਵੀ ਕੋਈ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ।
ਦੇਖੋ ਜੀ, ਉੱਚ ਅਧਿਕਾਰੀ ਦੱਸਣਗੇ ਜੀ, ਅਸੀਂ ਉਹਨਾਂ ਦੇ ਹੁਕਮ ਦੀ ਪਾਲਣਾ ਹਿੱਤ ਅੱਜ ਇੱਥੇ ਕਾਰਵਾਈ ਲਈ ਪਹੁੰਚੇ।
ਕੀ ਸੰਦੇਸ਼ ਦੇਣਾ ਚਾਹੋਗੇ ਬਾਕੀ ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੈਗਾ?
ਸੰਦੇਸ਼ ਤਾਂ ਦੇਖੋ ਜੀ ਇਹ ਹੈ ਵੀ ਜਿਹੜੀ ਪ੍ਰੋਪਰਟੀ ਬਣੀ ਹੈ ਇਹ ਗਲਤ ਕੰਮਾਂ ਦੇ ਨਾਲ, ਉਹ ਅੱਜ ਖਤਮ ਹੋ ਗਈ ਮੰਨ ਲਓ। ਇਹ ਵੈਸੇ ਹੁਣ ਬਹੁਤ ਜ਼ਿਆਦਾ ਸੁਧਰ ਚੁੱਕੇ ਨੇ ਅੱਗੇ ਨਾਲੋਂ, ਤਕਰੀਬਨ ਹੁਣ ਤਾਂ ਆਪ ਵੀ ਤੌਬਾ ਕਰਦੇ ਨੇ ਵੀ ਜੋ ਪੁਰਾਣੇ ਬਜ਼ੁਰਗਾਂ ਨੇ ਗਲਤੀਆਂ ਕਰ ਲਈਆਂ ਵੀ ਇਹ ਗਾਹਾਂ ਨਹੀਂ ਕਰਨਗੇ।
ਜਿਹੜੇ ਹੋਰ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਪਿੰਡ ਦੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ?
ਉਹਨਾਂ ਲਈ ਵੀ ਹੁਣ ਤੁਹਾਨੂੰ ਪਤਾ ਹੀ ਹੈ, ਸਮਝ ਗਏ ਤੁਸੀਂ ਵੀ ਉਹ ਆਏ ਜਾਂਦਾ ਜੀ, ਸਾਰਾ ਕੁਛ ਮੂਹਰੇ ਆਈ ਜਾਣੀ ਆ। ਨਜਾਇਜ਼ ਕਬਜ਼ੇ ਤਾਂ ਗਲਤ ਹੁੰਦੇ ਨੇ
ਜੀ। ਕਾਰਵਾਈ ਦੇ ਵਿੱਚ ਮੈਂ ਬਤੌਰ ਡਿਊਟੀ ਮੈਜਿਸਟ੍ਰੇਟ ਇੱਥੇ ਤੈਨਾਤ ਹਾਂ, ਜ਼ਿਲ੍ਹਾ ਮੈਜਿਸਟ੍ਰੇਟ ਮਲੇਰਕੋਟਲਾ ਜੀ ਦੇ ਹੁਕਮਾਂ ਦੇ ਮੁਤਾਬਕ ਇਹ ਪੰਚਾਇਤ ਵਿਭਾਗ ਵੱਲੋਂ ਜਿਹੜੀ ਮਾਨਯੋਗ ਕਲੈਕਟਰ ਕਮ ਡੀਡੀਪੀਓ ਕੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਸੀ, ਉਹਦੇ ਮੁਤਾਬਕ ਵਾਰੰਟ ਇਸ਼ੂ ਹੋਏ ਨੇ, ਜਿਹਦੇ ਮੁਤਾਬਕ ਕਾਨੂੰਗੋ ਹਲਕਾ ਦੀ ਅਗਵਾਈ ਵਿੱਚ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ ਤੇ ਮੈਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤੈਨਾਤ ਹਾਂ ਤੇ ਅਸੀਂ ਅਮਨ ਕਾਨੂੰਨ ਬਹਾਲ ਰੱਖਦੇ ਹੋਏ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਪਾਲਣਾ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿੰਨੇ ਘਰ ਨੇ ਸਰ ਜਿੰਨੇ ਤੇ ਅੱਜ?
ਇਹ ਕਾਨੂੰਗੋ ਸਾਹਿਬ ਦੇ ਕੋਲ ਡਿਟੇਲ ਕਾਰਵਾਈ ਹੋਗੀ। ਮੈਂ ਚਾਹੂੰਗਾ ਕਿ ਕਾਨੂੰਗੋ ਸਾਹਿਬ ਆਪ ਜੀ ਨੂੰ ਇਹਦੇ ਬਾਰੇ ਜਿਹੜੀ ਕੋਰਟ ਦੇ ਆਰਡਰ ਦੀ ਜਾਣਕਾਰੀ ਉਹ ਦੇਣਗੇ।
ਇਹ ਸਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਇਹਨਾਂ ਨੇ ਸਾਡੀ ਪੰਚਾਇਤ ਦੀ ਜਗ੍ਹਾ ਵਿੱਚ। ਪੰਚਾਇਤ ਨੇ ਆਪਣੇ ਕੇਸ ਕੀਤਾ ਇਹਨਾਂ ਤੇ, ਤੇ ਉਹਦੇ ਤਹਿਤ ਹੀ ਕਾਰਵਾਈ ਹੋ ਰਹੀ ਹੈ।
ਕਿੰਨੇ ਮਤਲਬ ਕਿ ਘਰਾਂ ਤੇ ਹੋਈ ਹੈ ਤੁਸੀਂ?
ਇਹ ਟੋਟਲ 8 ਘਰ ਸੀਗੇ ਜੀ, ਤੇ ਬਟ ਉਹ ਜੁਆਇੰਟ ਫੈਮਲੀਆਂ ਕਰਕੇ ਮੇਰੇ ਖਿਆਲ 'ਚ 3 ਜਾਂ 4 ਘਰ ਹੈਗੇ ਨੇ ਜਿਨ੍ਹਾਂ
ਇਹਨਾਂ ਦੇ ਵਿੱਚ ਨਾਲ ਕੁਛ ਕੋਈ ਇਹਨਾਂ ਦੇ ਨਸ਼ੇ ਤਸਕਰਾਂ ਨਾਲ ਵੀ ਕੋਈ ਹੈਗੀ ਹੈ ਤਸਵੀਰ?
ਮੇਰੇ ਖਿਆਲ 'ਚ ਹੈ, ਹਾਂਜੀ। ਉਹ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਤਸਕਰਾਂ ਦੇ ਪਰਚੇ ਇਹਨਾਂ ਤੇ ਦਰਜ ਹੋਏ ਨੇ, ਇਸ ਕਰਕੇ ਵੀ ਕਾਰਵਾਈ ਹੋ ਰਹੀ ਹੈ।
ਕੀ ਇਹੀ ਕਾਰਵਾਈਆਂ ਹੋਣਗੀਆਂ ਜਾਂ ਜਿਵੇਂ ਲਿੰਕ ਸੜਕਾਂ ਜਾਂ ਮੇਨ ਸੜਕਾਂ ਦੇ ਉੱਪਰ ਵੀ ਰਸਤੇ ਨਾਪੇ ਹੋਏ ਨੇ ਜਿਨ੍ਹਾਂ ਨਾਲ ਹਾਦਸੇ ਵਾਪਰ, ਜਾਊ ਕਾਰਵਾਈ ਜੀ?
ਸਾਡੇ ਵੱਲੋਂ ਹਮੇਸ਼ਾ ਹੋ ਰਹੀ ਹੈ ਹਾਂਜੀ ਬਿਲਕੁਲ, ਸਾਡੇ ਵੱਲੋਂ ਹਮੇਸ਼ਾ ਚੱਲਦੀ ਹੈ ਨਜਾਇਜ਼ ਕਬਜ਼ਿਆਂ ਦੀ ਕਾਰਵਾਈ।
ਪਰ ਅਮਰਗੜ੍ਹ ਦੇ ਵਿੱਚ ਦੇਖਿਆ ਜਾ ਰਿਹਾ ਵੀ ਕੋਈ ਕਾਰਵਾਈ ਨਹੀਂ ਹੈਗੀ।
ਨਹੀਂ, ਕੋਈ ਵੀ ਜਿਹੜੇ ਵੀ ਸਾਡੇ ਧਿਆਨ ਚ ਆਉਂਦੀ ਆ, ਅਸੀਂ ਉਹਦੇ ਤੇ ਕਾਰਵਾਈ ਕਰਦੇ ਹਾਂ ਨਜਾਇਜ਼ ਕਬਜ਼ੇ ਦੀ।
ਇੱਕ ਮੈਡਮ ਜੀ, ਇੱਥੇ ਕੁਝ ਜਿਹੜੇ ਲੋਕ ਸੀਗੇ ਜੀ, ਔਰਤਾਂ ਖਾਸ ਕਰਕੇ, ਆਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ ਵੀ ਕੁਝ ਕੁ ਮਤਲਬ ਜਿਹੜੇ ਘਰ ਢਾਏ ਨੇ ਹੱਥ ਦੇ ਵਿੱਚ।
ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈਗਾ। ਜਿਹੜੇ ਹੈਗੇ ਨੇ ਪੂਰੇ ਉਹ ਜੁਆਇੰਟ ਫੈਮਲੀਆਂ ਕਰਕੇ, ਮਤਲਬ ਮਾਂ ਪੁੱਤ ਦਾ ਜਿੱਦਾਂ ਹੋ ਗਿਆ ਨਾਮ ਤੇ ਪਿਓ ਪੁੱਤ ਦਾ ਨਾਮ ਹੋ ਗਿਆ, ਇਸ ਕਰਕੇ ਘੱਟ ਬਣੇ ਨੇ। ਮਤਲਬ ਗਿਣਤੀ ਉਹਨਾਂ ਦੀ 8 ਸੀ ਜਿਨ੍ਹਾਂ ਤੇ ਨਜਾਇਜ਼ ਕਬਜ਼ੇ ਦਾ
ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਆਮ ਪਬਲਿਕ ਨੂੰ?
ਇਹੀ ਕਹਿਣਾ ਚਾਹੁੰਦੇ ਹਾਂ ਵੀ ਨਜਾਇਜ਼ ਕਬਜ਼ੇ ਤੋਂ ਬਚੋ, ਮਤਲਬ ਨਜਾਇਜ਼ ਕਬਜ਼ਾ ਕਰੋ ਹੀ ਨਾ ਜੇ ਸਾਨੂੰ ਇੱਦਾਂ ਦੀ ਕਾਰਵਾਈ ਕਰਨੀ ਪਵੇ।
ਇਹ ਜਿਹੜੇ ਪੰਚਾਇਤ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਕਿ
ਇਲੀਗਲ ਵੇ ਨਾਲ ਘਰ ਬਣੇ ਸੀਗੇ। ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰੱਗਸ 'ਚ ਵੀ ਇਹਨਾਂ ਦੇ ਪਰਚੇ ਹੈਗੇ ਆ। ਟੋਟਲ ਇਹਨਾਂ ਦੇ 20 ਪਰਚੇ ਹੈਗੇ ਆ। ਜਗੀਰ ਕੌਰ ਹੈਗੀ ਹੈ 4 ਪਰਚੇ, ਦਰਸ਼ਨ ਸਿੰਘ, ਬੂਟਾ ਸਿੰਘ, ਗੁਰਪ੍ਰੀਤ ਤੇ ਜਸਵਿੰਦਰ ਕੌਰ। ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ, ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ, ਜਿਨ੍ਹਾਂ ਨੇ ਵੀ ਨਸ਼ੇ ਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੀ ਮਿਹਨਤ ਨਾਲ, ਹੱਕ ਦੇ ਨਾਲ ਇਹ ਚੀਜ਼ਾਂ ਕਰਨ, ਤੇ ਕਿਉਂਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ।
ਸਰ, ਵਿੱਚ ਲੋਕਾਂ ਵੱਲੋਂ ਵੀ ਬੜਾ ਕਿਹਾ ਜਾ ਰਿਹਾ ਕਿ ਜੀ ਅਸੀਂ ਹੁਣ ਕੰਮ ਨਹੀਂ ਇਹ ਕਰ ਰਹੇ, ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ, ਫਿਰ ਵੀ ਸਾਡੇ ਘਰ ਢਾਏ ਜਾ ਰਹੇ ਨੇ।
ਉਹ ਉਹਨਾਂ ਦਾ ਕਹਿਣਾ ਤੇ ਇੱਕ ਇਨਵੈਸਟੀਗੇਸ਼ਨ ਦਾ ਵੱਖਰਾ ਪਾਰਟ ਹੈ। ਉਹ ਉਹਨਾਂ ਦਾ ਕਹਿਣਾ ਹੈਗਾ, ਜੇ ਉਹਨੂੰ ਲੱਗਦਾ ਤੇ ਉਹ ਆ ਕੇ ਮੈਨੂੰ ਆਫਿਸ ਆ ਕੇ ਮਿਲ ਸਕਦੇ ਆ। ਸਾਡੀ ਇੰਟੈਲੀਜੈਂਸ ਦੀਆਂ ਇਨਪੁਟਸ ਆਉਂਦੀਆਂ ਤੇ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਹੈਗੀਆਂ, ਉਹ ਵੈਰੀਫਾਈ ਕਰਕੇ ਹੀ ਇਹ ਚੀਜ਼ ਕੀਤੀ ਜਾਂਦੀ ਹੈ। ਕੋਈ ਇੱਦਾਂ ਦਾ ਬੰਦਾ ਨਹੀਂ ਵੀ ਜਿਹਦੇ ਤੇ ਝੂਠੇ ਪਰਚੇ ਦਿੱਤੇ ਜਾਂਦੇ। ਜੇ 8-8 ਪਰਚੇ ਹੋ ਰਹੇ, ਕੋਈ ਕਿਸੇ ਦੀ ਪਰਸਨਲ ਦੁਸ਼ਮਣੀ ਨਹੀਂ ਹੁੰਦੀ। ਜੇ 8-8 ਪਰਚੇ, 5-5 ਪਰਚੇ ਆ ਤੇ ਉਹ ਕਿਸੇ ਕਾਰਨ ਕਰਕੇ ਹੀ ਹੁੰਦੇ ਆ। ਲੋਕਲ ਪਿੰਡਾਂ ਵਾਲਿਆਂ ਦੀ ਇਨਪੁਟ ਹੁੰਦੀ ਹੈ, ਕੋਈ ਇੰਟੈਲੀਜੈਂਸ ਦੀ ਇਨਪੁਟ ਹੁੰਦੀ ਹੈ, ਤਾਂ ਹੀ ਇਹਨਾਂ ਤੇ ਕਾਰਵਾਈ ਹੁੰਦੀ ਹੈ।
ਸਰ, ਕੁਝ ਲੋਕਾਂ ਦਾ ਇਹ ਵੀ ਕਹਿਣਾ ਵੀ ਮਤਲਬ ਕਿ ਕਿਸੇ ਐਂ ਲੱਗਦਾ ਵੀ ਕੁਝ ਲੋਕਾਂ ਦੇ ਮਤਲਬ ਚੁਣ ਕੇ ਘਰ ਢਾਹੇ ਜਾ ਰਹੇ ਨੇ ਵਿੱਚੋਂ ਕੱਟੇ ਜਾ ਰਹੇ ਨੇ।
ਨਹੀਂ, ਇੱਦਾਂ ਦਾ ਨਹੀਂ ਹੈ। ਜਿਹੜਾ ਲਾਲ ਲਕੀਰ ਦੇ ਅੰਦਰ ਪੰਚਾਇਤੀ ਜਿਹੜਾ ਇਲੀਗਲ ਵੇ ਨਾਲ ਇਲੀਗਲ ਜਗ੍ਹਾ 'ਤੇ ਪ੍ਰਾਪਰਟੀ ਬਣਾਈ, ਸਰਕਾਰੀ ਪ੍ਰਾਪਰਟੀਆਂ 'ਤੇ ਜਗ੍ਹਾ ਬਣਾਈ ਹੈ, ਉਸੇ 'ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਜਿਵੇਂ ਮਲੇਰਕੋਟਲਾ ਜ਼ਿਲ੍ਹਾ ਪੁਲਿਸ 'ਚ ਹਜੇ ਤੱਕ ਅਸੀਂ 36 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਉਹ ਅਟੈਚ ਵੀ ਕੀਤੀ ਹੋਈ ਹੈ ਵੱਖਰੇ ਵੱਖਰੇ ਥਾਣੇ, ਵੱਖਰੇ ਵੱਖਰੇ ਕੇਸਾਂ ਦੇ ਵਿੱਚ, ਉਹ ਕਾਰਵਾਈ ਵੱਖਰੀ ਚੱਲ ਰਹੀ ਹੈ।
ਸਰ, ਕੀ ਵਾਰਨਿੰਗ ਹੈ ਸਰ ਜਿਹੜੇ ਹੋਰ ਅਜਿਹੇ ਲੋਕ?
ਵਾਰਨਿੰਗ ਇਹ ਤਾਂ ਇਹੀ ਹੈ ਵੀ ਆਪਣਾ ਮਿਹਨਤ ਮਜ਼ਦੂਰੀ ਨਾਲ ਚੰਗਾ ਮਿਹਨਤ ਨਾਲ ਕੰਮ ਕਰਨ, ਹੋਰ ਕੰਮ ਬੜੇ ਨੇ, ਇਹੋ ਜਿਹੇ ਮਾੜੇ ਕੰਮਾਂ ਦਾ ਮਾੜਾ ਨਤੀਜਾ, ਇਸ ਤੋਂ ਦੂਰ ਰਹਿਣ ਤੇ ਆਪਣੀ ਵਧੀਆ ਮਿਹਨਤ ਨਾਲ ਹੱਕ ਨਾਲ ਰੋਟੀ ਖਾਣ।
Thank you sir.
sir ਜੀ, ਕਿੰਨੇ ਘਰਾਂ ਦੀ ਤੁਹਾਡੇ ਕੋਲ ਲਿਸਟ ਹੈ ਜੀ?
ਇਹ ਟੋਟਲ 5 ਘਰ, 8 ਘਰ ਨੇ ਮੇਰੇ ਖਿਆਲ, ਤੇ ਟੋਟਲ 5 ਬੰਦਿਆਂ ਦੀ ਪ੍ਰਾਪਰਟੀ ਹੈਗੀ ਹੈ। ਟੋਟਲ ਇਹਨਾਂ ਦੇ 20 ਪਰਚੇ ਦਰਜ ਹੈ ਵੱਖਰੇ ਵੱਖਰੇ, ਕਿਸੇ ਦੇ 4 ਨੇ।
ਇਹ ਸਰ ਜਿਹੜੇ ਪੰਜ ਘਰ ਢਾਏ ਨੇ, ਕਿੰਨੇ ਕੁ ਰੁਪਏ ਦੀ ਪ੍ਰਾਪਰਟੀ ਡੈਮੇਜ ਹੋਈ ਹੈ ਜੀ?
ਇਹਦੀ ਵੈਲਿਊਏਸ਼ਨ ਦੇਖ ਲੈਂਦੇ ਹਾਂ, ਹਜੇ ਕੋਈ ਇੱਦਾਂ ਦੀ ਕੀਤੀ ਨਹੀਂ ਵੈਲਿਊਏਸ਼ਨ।
ਸਰ, ਪਿਛਲੇ 2 ਦਿਨਾਂ ਤੋਂ ਅਮਰਗੜ੍ਹ ਪੁਲਿਸ ਅਮਰਗੜ੍ਹ ਦੇ ਵਿੱਚ ਏਰੀਏ ਦੇ ਵਿੱਚ ਜਿਹੜੇ ਨੇ ਲੁਟੇਰਿਆਂ ਦੀ ਬੜੀ ਮਤਲਬ ਕਾਰਵਾਈਆਂ ਕਰ ਰਹੇ ਨੇ।
ਉਹਦੇ 'ਚ 2 ਮੁਕੱਦਮੇ ਸਾਡੇ ਧਿਆਨ 'ਚ ਆਏ ਆ, ਉਹਦੇ ਬੇਲ ਆਊਟ ਜਿਹੜੇ ਕੋਈ ਹੋਏ ਹੋਣੇ ਉਹ ਚੈੱਕ ਕਰ ਲਾਂਗੇ, ਉਹ ਵੀ ਜਲਦੀ ਟਰੇਸ ਹੋ ਜਾਣਗੇ।
Thank you sir.